ਮਹਾਰਾਜ ਨੇ ਸਾਨੂੰ ਇਹ ਉਪਦੇਸ਼ ਬਖਸ਼ਿਆ ਹੈ ਕਿ ਐ ਬੰਦੇ, ਚਿੰਤਾ ਨਾ ਕਰਿਆ ਕਰ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਿ ਤੂੰ ਚਿੰਤਾ ਨਾ ਕਰ, ਉਹਨੂੰ ਚਿੰਤਾ ਹੈ ਜਿਹਨੇ ਤੈਨੂੰ ਪੈਦਾ ਕੀਤਾ ਹੈ। ਚਿੰਤਾ ਵਾਲਾ ਬੰਦਾ ਭਾਵੇਂ ਗਰੀਬ ਹੈ, ਭਾਵੇਂ ਅਮੀਰ ਹੈ, ਕਦੇ ਵੀ ਸੁਖੀ ਨਹੀਂ ਹੋ ਸਕਦਾ। ਚਿੰਤਾ ਵਾਲਾ ਬੰਦਾ ਤਾਂ ਦੁਖੀ ਹੋਏਗਾ। ਤੇ ਜਦੋਂ ਚਿੰਤਾ ਮੁੱਕੇਗੀ ਫਿਰ ਦੁੱਖ ਵੀ ਮੁੱਕਣਗੇ। ਜੇ ਚਿੰਤਾ ਹੈ ਫਿਰ ਦੁੱਖ ਵੀ ਨੇ, ਫਿਰ ਜੀਵਨ ਵਿੱਚ ਸੁੱਖ ਨਹੀਂ ਹੈ। ਜਿੱਥੇ ਚਿੰਤਾ ਹੈ ਨਾ, ਉੱਥੇ ਜੀਵਨ ਵਿੱਚ ਕਦੇ ਵੀ ਸੁੱਖ ਨਹੀਂ ਹੈ। ਜਦੋਂ ਚਿੰਤਾ ਮੁੱਕਦੀ ਹੈ ਫਿਰ ਦੁੱਖ ਵੀ ਮੁੱਕ ਜਾਂਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਜੇ ਗੁਰੂ ਦੀ ਬਾਣੀ ਨੂੰ ਪੜ੍ਹੇਗਾ, ਵਿਚਾਰੇਗਾ, ਤਾਂ ਤੇਰੀ ਚਿੰਤਾ ਮੁੱਕ ਜਾਏਗੀ ਭਾਈ। ਤੈਨੂੰ ਸਮਝ ਲੱਗ ਜਾਏਗੀ ਕਿ ਜਿਹੜੀਆਂ ਚੀਜ਼ਾਂ ਦੀ ਮੈਂ ਚਿੰਤਾ ਕਰਦਾ ਸਥਿਰ ਨਹੀਂ ਹੈ, ਇਹਨਾਂ ਨੇ ਬਿਨਸ ਜਾਣਾ ਹੈ, ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ। ਜਿਹੜੇ ਭਰਮ ਦੇ ਵਿੱਚ ਪੈ ਕੇ ਮੈਂ ਇਹਨਾਂ ਨੂੰ ਆਪਣੀਆਂ ਬਣਾਉਣੀਆਂ ਚਾਹੁੰਦਾ ਨਾ, ਇਹ ਮੇਰੀਆਂ ਨਹੀਂ, ਨਾ ਮੇਰੇ ਵੱਡੇ ਵਡੇਰਿਆਂ ਦੀਆਂ ਬਣੀਆਂ, ਨਾ ਮੇਰੀਆਂ, ਨਾ ਮੇਰੀ ਔਲਾਦ ਦੀਆਂ ਬਣਦੀਆਂ ਨੇ। ਇਹ ਸੰਸਾਰ ਦੀਆਂ ਚੀਜ਼ਾਂ ਇੱਥੇ ਹੀ ਰਹਿ ਜਾਣੀਆਂ, ਫਿਰ ਕਿਉਂ ਚਿੰਤਾ ਕਰੇ ਇਹਨਾਂ ਚੀਜ਼ਾਂ ਦੀ? ਜਦੋਂ ਗੁਰਬਾਣੀ ਪੜ੍ਹੇਗਾ ਨਾ, ਫਿਰ ਹੀ ਪਤਾ ਲੱਗੇਗਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਗੁਰਬਾਣੀ ਨੇ ਹੀ ਤੇਰੀ ਚਿੰਤਾ ਖਤਮ ਕਰਨੀ ਹੈ, ਗੁਰਬਾਣੀ ਨੇ ਹੀ ਤੈਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਣਾ ਹੈ। ਜਦੋਂ ਤੇਰੀ ਚਿੰਤਾ ਮੁੱਕੀ, ਤੇਰੇ ਦੁੱਖ ਮਿਟ ਜਾਣਗੇ। ਸਤਿਗੁਰੂ ਕਹਿੰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਧੁਰ ਕੀ ਬਾਣੀ ਨੂੰ ਪੜ੍ਹੇਗਾ ਨਾ, ਤੇਰੀ ਸਾਰੀ ਚਿੰਤਾ ਮਿਟ ਜਾਏਗੀ। ਚਿੰਤਾ ਮਿਟ ਗਈ ਤੇਰੇ ਜੀਵਨ ਤੋਂ, ਆਪਣੇ ਆਪ ਦੁੱਖ ਮਿਟ ਜਾਣਗੇ। ਜਿੱਥੇ ਚਿੰਤਾ ਹੈ, ਭਾਵੇਂ ਉਹ ਭਾਈ ਅਮੀਰ ਹੈ ਭਾਵੇਂ ਗਰੀਬ ਹੈ, ਉਹ ਦੁਖੀ ਹੀ ਦੁਖੀ ਹੋਏਗਾ। ਕਿਉਂਕਿ ਇੱਥੇ ਅਮੀਰੀ ਤੇ ਗਰੀਬੀ ਦੀ ਗੱਲ ਨਹੀਂ ਹੈ ਕਿ ਬੰਦਾ ਗਰੀਬ ਹੀ ਦੁਖੀ ਹੈ ਜੀ, ਅਮੀਰ ਦੁਖੀ ਨਹੀਂ ਹੈ। ਜਿੱਥੇ ਮਹਾਰਾਜ ਕਹਿੰਦੇ ਚਿੰਤਾ ਹੈ, ਉੱਥੇ ਅਮੀਰ ਵੀ ਦੁਖੀ ਹੈ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋਰੀ ਸੋ ਫਿਰੇ ਪਰਬੰਤਾ, ਦੋਹੋਂ ਬਵਸਤਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਮਹਾਰਾਜ ਕਹਿੰਦੇ ਕਹਿੰਦੇ ਭਾਵੇਂ ਬਹੁਤੀ ਮਾਇਆ ਹੈ, ਉੱਥੇ ਵੀ ਚਿੰਤਾ, ਤੇ ਜਿੱਥੇ ਚਿੰਤਾ ਹੈ ਫਿਰ ਉੱਥੇ ਦੁੱਖ ਹੈ ਭਾਈ। ਜੇ ਚਿੰਤਾ ਮੁੱਕ ਗਈ ਫਿਰ ਦੁੱਖ ਮਿਟ ਜਾਣਗੇ। ਇੱਥੇ ਇਹ ਨਹੀਂ ਹੈ ਕਿ ਗਰੀਬ ਹੀ ਬੰਦਾ ਵਿਚਾਰਾ ਦੁਖੀ ਹੁੰਦਾ ਹੁੰਦਾ ਹੈ। ਸਾਨੂੰ ਲੱਗਦਾ ਹੈ ਕਿ ਗਰੀਬ ਬੰਦਾ ਮਾਇਆ ਉਹਦੇ ਕੋਲ ਹੈ ਨਹੀਂ, ਇਸ ਕਰਕੇ ਦੁਖੀ ਹੈ। ਪਰ ਜੇ ਕਿਤੇ ਗਰੀਬ ਦੇ ਅੰਦਰ ਸੰਤੋਖ ਬਣ ਗਿਆ ਨਾ, ਉਹ ਵਿਚਾਰਾ ਜੁੱਤੀਆਂ ਗੰਢਦਾ ਵੀ ਸੁਖੀ ਹੈ, ਉਹ ਖੱਡੀ ਤੇ ਕੱਪੜਾ ਬੁਣਦਾ ਵੀ ਸੁਖੀ ਹੈ, ਉਹ ਕੱਪੜੇ ਛਾਪਦਾ ਵੀ ਸੁਖੀ ਹੈ, ਉਹ ਫਿਰ ਵਿਚਾਰਾ ਆਪਣੇ ਖੇਤ ਵਿੱਚ ਹਲ ਵਾਹੁੰਦਾ ਵੀ ਸੁਖੀ ਹੈ, ਕਿਉਂਕਿ ਉਹਦੇ ਕੋਲ ਅੰਦਰ ਦਾ ਸੰਤੋਖ ਹੈ। ਉਹਦੇ ਕੋਲ ਅੰਦਰ ਦਾ ਸੰਤੋਖ ਹੈ, ਭਾਵੇਂ ਉਹਦੇ ਕੋਲ ਮਾਇਆ ਨਹੀਂ, ਪਰ ਉਹਦੇ ਕੋਲ ਅੰਦਰ ਦਾ ਸੰਤੋਖ ਹੈ। ਜਿੱਥੇ ਅੰਦਰ ਦਾ ਸੰਤੋਖ ਹੈ ਉੱਥੇ ਸੁੱਖ ਹੈ ਭਾਈ ਅੰਦਰ ਦਾ।
ਤੇ ਜਿੱਥੇ ਚਿੰਤਾ ਹੈ, ਭਾਵੇਂ ਉਹ ਅਮੀਰ ਹੈ ਬੰਦਾ, ਉਹ ਦੁਖੀ ਹੋਏਗਾ ਹੀ ਹੋਏਗਾ ਭਾਈ, ਉਹਦੇ ਕੋਲ ਦੁੱਖ ਦੁੱਖ ਹੋਣਗੇ ਹੀ ਹੋਣਗੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਕਿ ਧੁਰੋਂ ਆਈ ਹੋਈ ਬਾਣੀ ਨੂੰ ਪੜ੍ਹਿਆ ਕਰ, ਆਪਣੇ ਜੀਵਨ 'ਚ ਵਸਾਇਆ ਕਰ, ਤੇਰੀ ਚਿੰਤਾ ਮਿਟੇਗੀ ਤੇ ਤੂੰ ਚੜ੍ਹਦੀਆਂ ਕਲਾ ਵਾਲਾ ਬਣੇਗਾ। ਜਦੋਂ ਤੂੰ ਚੜ੍ਹਦੀਆਂ ਕਲਾ ਵਾਲਾ ਬਣ ਗਿਆ, ਫਿਰ ਇਹ ਦੁੱਖ ਕਦੇ ਵੀ ਤੇਰੇ ਨੇੜੇ ਨਹੀਂ ਆਉਣਗੇ, ਸਦਾ ਲਈ ਤੇਰੇ ਦੁੱਖ ਮਿਟ ਜਾਣਗੇ। ਗੁਰਬਾਣੀ ਪੜ੍ਹੇਗਾ, ਸਦਾ ਲਈ ਤੇਰੇ ਦੁੱਖ ਮਿਟ ਜਾਣੇ ਨੇ। ਗੁਰਬਾਣੀ ਨੂੰ ਸੁਣ ਲੈ, ਪੜ੍ਹ ਲੈ, ਵਿਚਾਰ ਲੈ, ਜੀਵਨ ਵਸਾ। ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਕਹਿੰਦੇ ਦੁੱਖ ਰੋਗ ਸੰਤਾਪ ਤੇਰੇ ਮਿਟ ਜਾਣਗੇ ਜਦੋਂ ਤੂੰ ਬਾਣੀ ਨੂੰ ਸੁਣੇਗਾ, ਬਾਣੀ ਨੂੰ ਪੜ੍ਹੇਗਾ। ਇਹ ਨਹੀਂ ਸਾਡੀ ਚਿੰਤਾ ਮੁਕਾਣੀ ਹੈ ਭਾਈ।